ਭੋਲੇ ਮਹਲੇ ਦਾ ਦਿਨ ਹੈ ਜਿੰਨਾ ਕੁਝ ਵੀ ਵਾਪਰ ਰਿਹਾ ਗੁਰੂ ਦੀ ਭੈ ਭਾਵਨੀ ਤੇ ਪਾਣੇ ਵਿੱਚ ਹੀ ਵਾਪਰ ਰਿਹਾ ਤੇ ਵੱਡੀ ਗੱਲ ਜਿਹੜੀ ਕਰਨ ਵਾਲੀ ਆ 100 ਅਥਰੱਸਾ ਸਿਰੇ ਤੇ ਗੰਢ ਕਿ ਗੁਰੂ ਸਾਹਿਬ ਨੇ ਆਪ ਵਸ ਕੇ ਇਸ ਸਮੇਂ ਦੇ ਵਿੱਚ ਜਿਹੜਾ ਕੋਈ ਟਕਰਾ ਸੀ ਉਸ ਟਕਰਾ ਨੂੰ ਖਤਮ ਕੀਤਾ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸੱਤਾ ਪ੍ਰਬੰਧ ਸਾਰੇ ਚਲਾਉਂਦੀ ਆ ਸੋ ਨੈਂਗ ਸਿੰਘ ਜਥੇਬੰਦੀਆਂ ਸਿੱਖ ਕੌਮ ਦਾ ਅਨਿਖੜਮਾ ਅੰਗ ਆ ਤੇ ਖਾਸ ਤੌਰ ਤੇ ਅਨੰਤਪੁਰ ਸਾਹਿਬ ਦੀ ਧਰਤੀ ਉਹਨਾਂ ਦਾ ਹੈੱਡਕੁਆਰਟਰ ਆ ਸੋ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਆ ਤੇ ਉਹਨਾਂ ਤੋਂ ਸਹਿਯੋਗ ਦੀ ਆਸ ਵੀ ਕਰਦੇ ਆ ਕਿਉਂਕਿ ਐਡੇ ਵੱਡੇ ਸਮਾਗਮਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਵਿਚਾਰਾਂ ਦੇ ਮਤਭੇਦ ਹੋਣੇ ਕੋਈ ਵੱਡੀ ਗੱਲ ਨਹੀਂ ਹੈ ਬੈਠ ਕੇ ਹੋਏ ਇਕੱਤਰ ਮਨੋਬਰ ਭਾਈ ਦੁਮਦਾ ਦੂਰ ਕਰੋ ਲਾਏ ਗੁਰੂ ਸਾਹਿਬ ਨੇ ਸਾਨੂੰ ਇਹ ਸਮਰਤ ਦਿੱਤੀ ਆ ਸੋ ਜਿਹੜਾ ਅੱਜ ਕਿਸੇ ਵੀ ਤਰ੍ਹਾਂ ਦਾ ਜਿਹੜਾ ਟਕਰਾ ਨਹੀਂ ਹੋਇਆ ਤੇ ਜਿਹੜੇ ਦਿੱਲੀ ਤਖਤ ਤੇ ਬੈਠੇ ਲੋਕ ਜਿਨ੍ਹਾਂ ਦਾ ਤਖਤ ਦਾ ਟਾਕਰਾਵਾ ਕਾਲ ਤੱਕ ਨਾਲ ਉਹ ਲੋਕ ਜਿਹੜਾ ਕੁਝ ਚਾਹੁੰਦੇ ਸੀ ਉਹ ਕੁਝ ਨਹੀਂ ਵਾਪਰਿਆ ਮੈਂ ਵਧਾਈ ਦਿੰਦਾ ਸ਼ਰੋਣੀ ਗੁਰਦੁਆਰਾ ਪਰੋਣਾ ਕਮੇਟੀ ਦੇ ਪ੍ਰਬੰਧਾਂ ਦੀ ਅਤੇ ਇਨੈਕ ਸਿੰਘ ਜਥੇਬੰਦੀਆਂ ਦੀ ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਜਿਵੇਂ ਕਹਿੰਦੇ ਆ ਆਪੋ ਆਪਣਾ ਜਿੰਨਾ ਕੁ ਯੋਗਦਾਨ ਬਣਦਾ ਸੀ ਉਹ ਪਾਇਆ ਜਿਹੜੇ ਕੋਈ ਮਤਭੇਦ ਹੋਣਗੇ ਆਉਣ ਵਾਲੇ ਸਮੇਂ 'ਚ ਬੈਠ ਕੇ ਉਹ ਨਿਯਠੇ ਜਾਣਗੇ ਗੁਰੂ ਕਿਰਪਾ ਕਰਨ ਕੌਮ ਦੇ ਅੰਦਰ ਏਕਤਾ ਸਫਾਕ ਬਖਸ਼ਣ ਫੇਰ ਮੁਰ ਤੋਂ ਹੋਲੇ ਮਹਲੇ ਦੇ ਆਰੰਭਤਾ ਦੀਆਂ ਬਹੁਤ ਬਹੁਤ ਮੁਬਾਰਕਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਨ ਹਰੇਕ ਵਾਂਗ ਹਰ ਵਾਂਗ ਹਰ ਵੇਰੀ ਵਾਂਗ ਸਾਡੇ ਜਿਹੜੇ ਪ੍ਰਬੰਧ ਦੇ ਨਾਲ ਉਹ ਸਹਿਯੋਗ ਕਰਦਾ ਤੋਂ ਅਸੀਂ ਉਹਨਾਂ ਨੂੰ ਫਿਰ ਵੀ ਇਸ ਗੱਲ ਹੀ آگਾਹ ਕਰਾਂਗੇ ਜੇ ਪ੍ਰਬੰਧ ਨੇ ਉਹਨਾਂ ਪ੍ਰਬੰਧਾਂ ਦੇ ਵਿੱਚ ਪੂਰਾ ਖਿਆਲ ਰੱਖ ਕੇ ਸਾਡੇ ਇਰੇ ਇਥੋਂ ਦੇ ਮੈਨੇਜਰ ਸਾਹਿਬ ਤੱਕ ਸਾਹਿਬ ਦੇ ਮੈਨੇਜਰ ਸਾਹਿਬ ਵੀ ਸਾਡੇ ਕੋਲ ਨੇ ਇਹਨਾਂ ਦਾ ਪੂਰਾ ਜਿਹੜਾ ਸਹਿਯੋਗ ਉਹ ਲੈਣ ਤਾਂ ਕਿ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਾ ਆ ਸਕੇ ਦੇਖੋ ਪੰਥਕ ਪਰੰਪਰਾਵਾਂ ਮਰਯਾਦਾਵਾਂ ਤੇ ਜਾਹੋ ਜਲਾਲ ਅਨੰਦਪੁਰ ਸਾਹਿਬ ਦੀ ਧਰਤੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਦੀ ਵਿਸਾਖੀ ਨੂੰ ਅੰਮ੍ਰਿਤ ਛਕਾ ਕੇ ਖਾਲਸੇ ਦੀ ਸਾਜਨਾ ਕੀਤੀ ਤੇ ਮਰਦਾ ਹੋਏ ਲੋਕਾਂ ਦੇ ਵਿੱਚ ਜਾਨ ਫੁਕੀ ਜਿਹੜੀ ਗੱਲ ਅਸੀਂ ਕਰਦੇ ਹਾਂ ਕਿ ਚਿੜੀਆਂ ਤੋਂ ਬਾਜ ਕਰਾਉਣ ਦੀ ਗੱਲ ਸਵਾ ਲੱਖ ਨਾਲ ਲੜਾਉਣ ਦੀ ਗੱਲ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨ ਗਰੀਬ ਸਿੱਖਨ ਕੋ ਦਿਉ ਪਾਛਾਈ ਯਾਦ ਕਰੇ ਹਮਰੀ ਗੁਰਿਆਈ ਛਰੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸਸਤਾ ਜਿਸ ਦੇ ਪ੍ਰਬੰਧਾਂ ਦੇ ਅਧੀਨ ਵੱਡੇ ਪੱਧਰ ਤੇ ਖਾਲਸਾਈ ਜਾਹੋ ਜਲਾਲ ਜਿਹੜਾ ਵਾ ਕਿਨਾਂ ਹੋਲਾ ਮਹੱਲਾ ਪਹਿਲੇ ਪੜਾ ਦਾ ਕੀਰਤਪੁਰ ਸਾਹਿਬ ਤੋਂ ਗੁਰਦੁਆਰਾ ਕੀਰਤਪੁਰ ਸਾਹਿਬ ਤੋਂ ਆਰੰਭ ਹੁੰਦਾ ਇਸ ਤੋਂ ਪਹਿਲਾਂ ਪੰਜ ਨਗਾਰੇ ਵਜਾ ਕੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ ਜਾਂਦੀ ਆ ਅੱਜ ਸਾਡੇ ਬਹੁਤ ਹੀ ਸਰਕਾਰਯੋਗ ਸਨਮਾਨਯੋਗ ਹੈੱਡ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹਨਾਂ ਨੇ ਆ ਕੇ ਇੱਥੇ ਆਰੰਭਤਾ ਕੀਤੀ ਅਰਦਾਸ ਦੇ ਨਾਲ ਸੋ ਸਮੁੱਚੀਆਂ ਦੁਨੀਆ ਅੰਦਰ ਵਸਦੀਆਂ ਸੰਗਤਾਂ ਉਹਨਾਂ ਨੂੰ ਅੱਜ ਦੇ ਇਸ ਹੋਲੇ ਮਹੱਲੇ ਦੀ ਆਰੰਭਤਾ ਦੇ ਸਮੇਂ ਦੀ ਇਸ ਰੋਮੀ ਗੁਰਦਾਰਾਪੁਰندہ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ ਬਹੁਤ ਬਹੁਤ ਵਧਾਈ ਆ ਜਿਹੜਾ ਪੱਤਰਕਾਰ ਪੀਰ ਮੈਨੂੰ ਪੁੱਛਣਦੇ ਸੀ ਮੈਡੀਕਲ ਬੀਮਾ ਜਿਹੜਾ ਜਾਂ ਇਨਸ਼ੋਰੈਂਸ ਵਰਗਾ ਕਰਾਉਂਦੇ ਆ ਕੋਈ ਐਕਸੀਡੈਂਟ ਨਾ ਹੋ ਜਾਵੇ ਕਿਸੇ ਦੀ ਤੁਲ ਘਟਣਾ ਮੌਤ ਨਾ ਹੋ ਜਾਵੇ ਉਹ 20 ਕਿਲੋ ਮੀਟਰ ਦੇ ਦਾਰੇ ਦੇ ਵਿੱਚ ਆਪਾਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾ ਦਿੱਤਾ ਗਿਆ ਵਾ ਤੇ ਸਰਕਾਰ ਵੱਲੋਂ ਵੀ ਮੈਨੂੰ ਐਸ.ਡੀ.ਐਮ. ਸਾਹਿਬ ਨੇ ਕਿਹਾ ਵਾ ਵੀ ਅਸੀਂ ਵੀ ਆਪਣੇ ਵੱਲੋਂ ਵੀ ਕਰਵਾਇਆ ਦੀ ਸੀ ਸਾਹਿਬ ਨੇ ਮੈਨੂੰ ਕਿਹਾ ਵੀ ਅਸੀਂ ਵੀ ਕਰਵਾਇਆ ਉਹ ਵੀ ਕਿਲੋਮੀਟਰ ਦੇ ਦਾਰੇ ਵਿੱਚ ਉਹਦੇ ਵਿੱਚ ਜੇ ਕੋਈ ਸਰਟੀਫਿਕੇਟ ਲੱਗੇ ਜਿੱਦਾਂ ਜਿੰਨੀ ਕਿ ਸੱਟ ਆ ਉਹਦੇ ਨਾਲ ਕੋਈ 5000 ਕੋਈ 10000 ਕੋਈ 15000 20000 ਤੱਕ ਤੇ ਜੇ ਕਿਸੇ ਦੀ ਵਿਅਕਤੀ ਦੀ ਮੌਤ ਹੋ ਜਾਂਦੀ ਆ ਉਹਨੂੰ 1 ਲੱਖ ਰੁਪਇਆ ਸੀ ਦਵਾਉਂਦੇ ਕਲੇਮ ਅੰਨੇ ਪਿਛਲੇ ਸਾਲ ਦੋ ਮੌਤਾਂ ਹੋਈਆਂ ਸੀ ਉਹ ਦੋ ਥਾ 2 ਲੱਖ ਰੁਪਇਆ ਸੀ ਐਰਤੀ ਦਿੱਤਾ ਉਹ ਆਏ ਨਹੀਂ ਸੀ ਕਿਤੇ ਬਾਹਰ ਗਏ ਸੀ ਉਹ ਸੱਜਣ ਉਹ ਇਹਨਾਂ ਨੂੰ ਅੱਜ ਅੱਜ ਸੱਦ ਕੇ ਮੈਂ ਪਰਸੂ ਚ ਆਉਂਦੀ ਦਿੱਤਾ ਅਜ 2 ਲੱਖ ਰੁਪਇਆ ਉਹਨਾਂ ਨੂੰ ਲੇਕਿਨ ਸਭ ਪ੍ਰਬੰਧਾ ਜੀ ਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਹੋਲੀ ਕੀਨੀ ਸੰਤ ਸੇਵ ਲੰਗ ਰੰਗ ਲਾਗਾ ਅੱਤ ਆਦ ਰੰਤਿਸ ਕੋ ਲੱਗਾ ਜਿਸਕੇ ਵੱਡ ਭਾਗਾ ਮੈਲਾ ਕਦੇ ਨਾ ਹੋ ਗਈ ਨਹਿਲਾਗੇ ਦਾ ਕਦੇ ਮਹਾਬਾਕਾਂ ਅਨਸਾਰ ਅੱਜ ਸ੍ਰੀ ਕੀਰਤ ਕੋ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸ੍ਰੀ ਪਤਾਲਪੁਰ ਸਾਹਿਬ ਵਿਖੇ ਖੋਲੇ ਮਹੱਲੇ ਦੇ ਪਹਿਲੇ ਪੜਾਅ ਦੀ ਅਰੰਭਤਾ ਹੋਈ ਹੈ ਸ਼ੋਭਣੀ ਗੁਰਦੁਆਰਾ ਪ੍ਰਬੰਧ ਕਮੇਟੀ ਤਖਤ ਸ੍ਰੀ ਕੇਸਗੜ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਅਤੇ ਸਮੂਹ ਹੰਗਸੰਗ ਜਥਵੰਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ ਜਿਨ੍ਹਾਂ ਦੇ 12 ਤਰੀਕ ਵਾਲੇ ਦਿਨ ਭੋਗ ਪਾਏ ਜਾਣਗੇ ਔਰ ਦੂਸਰੇ ਪੜਾਅ ਦੀ ਆਰੰਭਤਾ 13 ਤਰੀਕ ਨੂੰ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਆਨੰਦਪੁਰ ਸਾਹਿਬ ਜੀ ਪਾਵਨ ਕਰਤੀ ਹੋਵੇਗੀ ਜਿਸ ਦੇ ਭੋਗ 15 ਤਰੀਕ 15 ਮਾਰਚ 2025 ਔਰ ਉਸ ਦਿਨ ਹੋਲੇ ਮਹੱਲੇ ਵਾਲੇ ਦਿਨ ਇਹ ਭੋਗ ਪਾਏ ਜਾਣਗੇ ਉੱਥੇ ਹੀ ਸਮਾਗਮਾਂ ਵਿੱਚ ਪੰਥ ਪ੍ਰਸਿੱਧ ਢਾਡੀ ਜਥੇ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਤੇ ਪ੍ਰਸਿੱਧ ਰਾਗੀ ਜਥੇ ਕਵੀਸ਼ੀ ਜਥੇ ਸੰਗਤਾਂ ਨੂੰ ਇਤਿਹਾਸ ਦੁਆਰਾ ਨਿਹਾਲ ਕਰਨਗੇ ਔਰ ਜਿੱਥੇ ਆਪ ਜੀ ਨੇ ਬੇਨਤੀ ਕੀਤੀ ਹੈ ਕਿ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੱਕ ਸ੍ਰੀ ਕੇਸਗਰ ਸਾਹਿਬ ਦੇ ਸਮੂੱਚੇ ਪ੍ਰਬੰਧ ਵੱਲੋਂ ਪੂਰਨ ਤੌਰ ਤੇ ਚੜ੍ਹਦੀ ਕਲਾ ਨਾਲ ਜਿਹੜੇ ਪ੍ਰਬੰਧ ਨੇ ਉਹ ਮੁਕੰਮਲ ਕਰ ਲਏ ਗਏ ਹਨ ਔਰ ਸਤਿਗੁਰੂ ਦੀ ਕਿਰਪਾ ਸਦਕਾ ਔਰ ਸੰਗਤਾਂ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ ਦੂਰ ਦੂਰ ਸੰਗਤਾਂ ਆ ਕੇ ਜਥਿਆਂ ਦੇ ਰੂਪ ਵਿੱਚ ਸਹਿਯੋਗ ਦੇ ਰਹੀਆਂ ਸੰਗਤਾਂ ਨੂੰ ਮੱਥਾ ਟੇਕਣ ਵਾਸਤੇ ਅਤੇ ਲੰਗਰ ਪਾਣੀ ਦਾ ਵਿਕਾਸ ਪ੍ਰਬੰਧ ਹੈ ਰਹਿਸ਼ ਦਾ ਹੀ ਪ੍ਰਬੰਧ ਹੈ ਇਹ ਸਤਿਗੁਰੂ ਦੀ ਕਿਰਪਾ ਸਦਕਾ ਸਾਰਾ ਹੋ ਰਿਹਾ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ